ਮੈਂ ਤੁਹਾਨੂੰ ਅੱਜ ਵਨ ਸਟੈਪ ਆਈਡੀ ਨੂੰ ਆਪਾਂ top-up ਕਿਵੇਂ ਕਰੀਏ, ਉਸ ਬਾਰੇ ਦੱਸ ਰਿਹਾ। ਸਭ ਤੋਂ ਪਹਿਲਾਂ ਤੁਹਾਡੇ ਕੋਲ ਪੈਕੇਜ ਵੈਲਟ ਵਿੱਚ ਜਿੱਥੇ ਪਏ ਹਨ ਡਾਲਰ, ਉਹ ਵਾਲੀ ਆਈਡੀ ਤੁਸੀਂ ਲੌਗਇਨ ਕਰ ਲਓਗੇ। ਇਹ ਦੇਖੋ, ਇਹ ਆਈਡੀ ਆਪਾਂ ਨੇ ਦੇਖੋ ਲੌਗਇਨ ਕੀਤੀ ਹੈ ਜੀ। ਇਸ ਦੇ ਡੈਸ਼ਬੋਰਡ ਦੇ ਵਿੱਚ ਅਸੀਂ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਕਿ ਆਪਾਂ ਕੋਲ ਪੈਕੇਜ ਵਾਲਟ ਦੇ ਵਿੱਚ ਕਿੰਨੇ ਕੁ ਰੁਪਈਏ ਪਏ ਨੇ। ਡੈਸ਼ਬੋਰਡ ਤੇ ਜਾ ਕੇ ਆ ਦੇਖੋ, ਪੰਜ ਸੌ ਡਾਲਰ ਆਪਾਂ ਕੋਲ ਇਹ 'ਚ ਪਏ ਨੇ। ਹੁਣ ਆਪਾਂ ਦੇਖਣਾ ਹੈ ਆਈਡੀ ਕਿਵੇਂ ਇਹ ਆਪਾਂ ਜਿਹੜੀ ਹੈਗੀ ਹੈ ਰੀਚਾਰਜ ਕਰਨੀ ਹੈ ਜਾਂ ਨਵੀਂ ਆਈਡੀ ਲਗਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖੋ ਤਿੰਨ ਬਿੰਦੂਆਂ ਤੇ ਜਾਵਾਂਗੇ, ਤਿੰਨ ਬਿੰਦੂ ਉੱਪਰ ਨੇ, ਹਾਂਜੀ ਜੀ। ਉਸ ਤੋਂ ਬਾਅਦ ਆਪਾਂ ਜਾਵਾਂਗੇ, ਇਹਦੇ ਵਿੱਚ ਇੱਕ ਆਪਣੇ ਕੋਲ ਕਾਲਮ ਹੈਗਾ ਇਨਵੈਸਟਮੈਂਟ ਦਾ। ਇਨਵੈਸਟਮੈਂਟ ਦੇ ਕਾਲਮ ਦੇ ਉੱਤੇ ਆਪਾਂ ਜਾਵਾਂਗੇ ਤੇ ਫਿਰ ਆਪਾਂ ਉਸ ਦੇ ਵਿੱਚ ਉਹ ਆਈਡੀ ਭਰਾਂਗੇ ਜਿਸ ਜਿਸ ਆਈਡੀ ਨੂੰ ਆਪਾਂ ਰੀਚਾਰਜ ਕਰਨਾ ਹੈ। ਦੇਖੋ, ਇਨਵੈਸਟਮੈਂਟ ਤੇ ਚਲੇ ਗਏ, ਠੀਕ ਹੈ ਜੀ। ਇਹ ਦੇਖੋ, ਇਨਵੈਸਟਮੈਂਟ ਤੇ ਆਪਾਂ ਚਲੇ ਗਏ ਹਾਂ। ਉਸ ਤੋਂ ਬਾਅਦ ਆਪਾਂ ਉਹ ਆਈਡੀ ਸਿਲੈਕਟ ਕਰਾਂਗੇ ਤੇ ਵਨ ਲਿਖ ਕੇ ਉਸ ਆਈਡੀ ਨੂੰ ਆਪਾਂ ਸਿਲੈਕਟ ਕਰਾਂਗੇ। ਇਸ ਤੋਂ ਬਾਅਦ ਆਪਾਂ ਆਈਡੀ ਭਰ ਦਿੱਤੀ ਹੈ ਤੇ ਆਈਡੀ ਦਾ ਇੱਕ ਵਾਰੀ ਆਪਾਂ ਨਾਮ ਵੀ ਚੈੱਕ ਕਰ ਲਾਂਗੇ ਨੀਚੋਂ, ਕਿਸੇ ਹੋਰ ਨੂੰ ਨਾ ਰੀਚਾਰਜ ਹੋ ਜੇ। ਤੇ ਉਸ ਤੋਂ ਬਾਅਦ ਅਮਾਉਂਟ ਭਰਾਂਗੇ। ਉਸ ਤੋਂ ਬਾਅਦ ਆਪਾਂ ਕਰਾਂਗੇ top-up. Top-up ਦਾ ਅਰਥ ਹੁੰਦਾ ਹੈ ਕਿ ਆਪਾਂ ਨਵੀਂ ਆਈਡੀ ਜਿਹੜੀ ਹੈਗੀ ਹੈ ਉਹ ਲਗਾਉਣੀ ਹੈ। ਤੇ ਇੱਥੇ ਆਪਾਂ ਜਿਹੜਾ ਹੈਗਾ ਟ੍ਰਾਂਜੈਕਸ਼ਨਲ ਪਾਸਵਰਡ ਭਰਾਂਗੇ। ਇਹ ਸੇਮ ਪਾਸਵਰਡ ਹੁੰਦਾ ਹੈ ਜਿਹੜਾ ਕਿ ਤੁਹਾਡਾ ਪ੍ਰੋਫਾਈਲ ਪਾਸਵਰਡ ਹੁੰਦਾ ਹੈ। ਤੇ ਉਹ ਭਰਨ ਤੋਂ ਬਾਅਦ ਆਪਾਂ ਨੂੰ ਜਿਹੜੀ ਹੈਗੀ ਹੈ ਇਹ ਆਈਡੀ ਆਪਣੀ ਜਿਹੜੀ ਹੈਗੀ ਹੈ ਉਹ top-up ਹੋ ਜਾਏਗੀ। ਇਹ ਦੇਖੋ, ਆਪਾਂ ਇਹ ਸਬਮਿਟ ਕਰ ਦਿੱਤਾ ਹੈ ਤੇ ਹੁਣ ਤੁਹਾਨੂੰ ਇਹਦੇ ਫਿਰ ਦੁਬਾਰਾ ਡੈਸ਼ਬੋਰਡ ਤੇ ਦਿਖਾਵਾਂਗੇ ਕਿ ਪੰਜ ਸੌ ਜਿਹੜੇ ਹੈਗੇ ਆ ਉਹ ਸਾਡੇ ਜਿਹੜੇ ਪੈਕੇਜ ਵੈਲਟ ਦੇ ਵਿੱਚੋਂ ਉਹ ਰੁਪਈਏ ਜਾ ਚੁੱਕੇ ਨੇ ਤੇ ਜਿਹੜੀ ਹੈਗੀ ਆਈਡੀ top-up ਹੋ ਚੁੱਕੀ ਹੈ। ਤੁਹਾਨੂੰ ਉਹ ਆਈਡੀ ਖੋਲ੍ਹ ਕੇ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਆ ਆਪਣੀ ਆਈਡੀ ਉਹ top-up ਹੋ ਚੁੱਕੀ ਹੈ। ਦੇਖੋ, ਇਨਵੈਸਟਮੈਂਟ ਹੋ ਚੁੱਕੀ ਹੈ ਪੰਜ ਸੌ ਡਾਲਰ ਦੀ। ਹੁਣ ਤੁਹਾਨੂੰ ਇੱਕ ਵਾਰੀ ਉਹ ਆਈਡੀ ਖੋਲ੍ਹ ਕੇ ਦਿਖਾਉਂਦੇ ਹਾਂ। ਇਹ ਦੇਖੋ ਜੀ, ਜਿਹੜੀ ਆਪਾਂ ਨੇ ਆਈਡੀ top-up ਕੀਤੀ ਸੀਗੀ ਉਹ ਆਪਾਂ ਇੱਕ ਵਾਰੀ ਖੋਲਾਂਗੇ ਕੈਪਚਾ ਵਗੈਰਾ ਭਰ ਕੇ, ਪਾਸਵਰਡ ਵਗੈਰਾ ਭਰ ਕੇ। ਇਹ ਦੇਖੋ ਜੀ, ਆਪਾਂ ਲੱਗੇ ਹਾਂ ਜੀ ਖੋਲ੍ਹਣ ਉਸ ਨੂੰ। ਦੇਖੋ, ਰੋਂਗ ਕੈਪਚਾ ਦੱਸ ਰਿਹਾ, ਕੈਪਚਾ ਆਪਾਂ ਠੀਕ ਕਰਾਂਗੇ, ਕਿਉਂ ਭਰਾਂਗੇ ਇੱਥੇ। ਆਹ ਦੇਖੋ ਜੀ, ਇਹ ਆਪਣਾ ਖੁੱਲ੍ਹ ਚੁੱਕਿਆ ਹੈ ਉਹ ਆਈਡੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਨੀਚੇ ਆਪਾਂ ਜਾਵਾਂਗੇ, ਉੱਥੇ ਆਪਣੀ ਇਨਵੈਸਟਮੈਂਟ ਜਿਹੜੀ ਹੈਗੀ ਆ ਉਹ ਸ਼ੋਅ ਕਰੇਗਾ ਵੀ ਪੰਜ ਸੌ ਦੀ ਜਿਹੜੀ ਹੈਗੀ ਹੈ ਇੱਥੇ ਉਹ ਇਨਵੈਸਟਮੈਂਟ ਸਾਡੀ ਹੋ ਚੁੱਕੀ ਹੈ। ਇਹ ਦੇਖੋ ਜੀ, ਆਹ ਪੰਜ ਸੌ ਦੀ ਇਨਵੈਸਟਮੈਂਟ ਸ਼ੋਅ ਕਰ ਰਿਹਾ ਹੈ ਤੇ ਟਾਈਮ ਵੀ ਦੱਸ ਰਿਹਾ ਹੈ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਆਪਾਂ ਨੇ ਜਿਹੜੀ ਆਈਡੀ ਹੈਗੀ ਆ ਉਹ ਰੀਚਾਰਜ ਕੀਤੀ ਹੈ ਤੇ ਕਦੋਂ ਇਹ ਆਪਾਂ ਨੇ ਆਈਡੀ ਬਣਾਈ ਸੀ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ top-up ਹੁੰਦੀ ਹੈ ਆਈਡੀ। ਧੰਨਵਾਦ।